ਜਦੋਂ ਕੇਜਰੀਵਾਲ ਸਾਹਿਬ ਦੀ ਜ਼ਮਾਨਤ ਹੋਣੀ ਹੁੰਦੀ ਹੈ ਉਹ ਤਾਂ ਥੋੜੀ ਪਾਰਟੀ ਨੂੰ ਵੱਡੇ ਵੱਡੇ ਵਕੀਲ ਲੱਭ ਜਾਂਦੇ ਆਗੇ ਉਹਦਾ ਜ਼ਮਾਨਤ ਹੋ ਜਾਂਦੀਆਂ ਨੇ ਥੋਡੀਆਂ ਜਦੋਂ 1158 ਦੀ ਭਰਤੀ ਦੀ ਗੱਲ ਮਸਲਾ ਆ ਗਿਆ ਉਹਦੋਂ ਸਨੋ ਸੀਨੀਅਰ ਜਿਹੜਾ ਜਿਹੜਾ ਐਡਵੋਕੇਟਰੀ ਲੱਭਦਾ ਉਹ ਤਾਂ ਕਹਿੰਦਾ ਕਿ ਅਸੀਂ ਭਰਤੀ ਗੱਡੀ ਆ ਅਸੀਂ ਭਰਤੀ ਬਚਾ ਕੇ ਲਿਆ ਆ ਜੀ ਅਸੀਂ ਭਰਤੀ ਵਿੱਚ ਬਚਾਈ ਆਗੀ ਲੜੇ ਵੀ ਤਾਂ ਤੁਸੀਂ ਸੁਪਰੀਮ ਕੋਰਟ ਦੇ ਵਿੱਚ ਨਾ ਤੁਸੀਂ ਹਾਰਿਆ ਫਿਰ ਹਾਰ ਦੀ ਜ਼ਿੰਮੇਵਾਰੀ ਕੌਣ ਲਊਗਾ ਜਿੰਨੀ ਜ਼ਿੰਮੇਵਾਰੀ ਤੁਸੀਂ ਲੈਨੇ ਹੋ ਹਾਰ ਦੀ ਜ਼ਿੰਮੇਵਾਰੀ ਵੀ ਲਾਓ ਇਹਨਾਂ ਨੇ ਸਿੱਖਾਂ ਦਾ ਬ੍ਰਾਂਡ ਐਮਬੈਸਡਰ ਕਿਹਨੂੰ ਬਣਾਇਆ ਹੈਗਾ ਨਹੀਂ ਸਸੋ ਜਿਹਨੂੰ ਪੂਰੀ ਤਰ੍ਹਾਂ ਹਰਾ ਕੇ ਭੇਜੇਗਾ ਪੰਜਾਬ ਦੇ ਦਿੱਲੀ ਦੇ ਲੋਕਾਂ ਦਾ ਪ੍ਰਾਈਵੇਟ ਜਿਹੜੀਆਂ ਯੂਨੀਵਰਸਿਟੀਆਂ ਕਾਲਜ ਖੋਲ੍ਹ ਰਹੀਆਂ ਇਹਨਾਂ ਦਾ ਧਿਆਨ ਉਹਨਾਂ ਵਾਲੇ ਪਾਸੇ ਆ ਉਹਨਾਂ ਨੂੰ ਨਵੀਆਂ ਖਲਾਉਂਦਾ ਉਹਨਾਂ ਦਾ ਰਾਹ ਦਾ ਜਿਹੜੇ ਗਵਰਨਮੈਂਟ ਕਾਲਜ ਆ ਉਹ ਕਿਉਂ ਉਹਨਾਂ ਨੂੰ ਵਿਕਸਿਤ ਕਰਨਗੇ ਕਿਉਂ ਕਿ ਉੱਥੇ ਸਾਡੇ ਗਰੀਬ ਪਰਿਵਾਰਾਂ ਦੇ ਬੱਚੇ ਹੁੰਦੇ ਆ ਤੇ ਉਹਨਾਂ ਨੂੰ ਇਹ ਪੜਾਉਣਾ ਹੀ ਨਹੀਂ ਜਾਂਦੇ ਇਹਨਾਂ ਦੀ ਉਹਨਾਂ ਨੂੰ ਮਾਰੂ ਨੀਤੀ ਆ ਹਜ਼ਾਰਾਂ ਲੱਖਾਂ ਵਿਦਿਆਰਥੀ ਪੰਜਾਬ ਦੇ ਸਥੇ ਉਹਨਾਂ ਦਾ ਫਿਊਚਰ ਸਥੇ ਲੱਗ ਗਿਆ ਤੇ ਇਹ ਜਿਹੜਾ ਮੁੱਖ ਮੰਤਰੀ ਆਲਤਕ ਦਾ ਬਿਆਨ ਨਹੀਂ ਆਇਆ ਜਿਹੜੇ ਸਰਕਾਰੀ ਕਾਲਜ ਨੇ ਉਹਨਾਂ ਦੇ ਵਿੱਚ ਗਰੀਬ ਵਿਦਿਆਰਥੀ ਪੜ੍ਹਦੇ ਨੇਗੇ ਉਹਨਾਂ ਨੇ ਚੇਰੀ ਸਿੱਖਿਆ ਚਾਹੀਦੀ ਸੀ ਉਹਨਾਂ ਨੂੰ ਉਹਨਾਂ ਨੂੰ ਪੜਾਉਣ ਵਾਲੀ ਜਦੋਂ ਬਾਹਰ ਕੱਢਦੇ ਗਾਲਾਂ ਚੋਂ ਤਾਂ ਪਿੱਛੇ ਕੌਣ ਰਹਿ ਗਿਆ ਪਹਿਲਾਂ ਹੀ ਸਰ ਉਹ ਜਿਹੜੇ ਕਾਲਜ ਮਰੇ ਖੜੇ ਨੇ ਉਹਨਾਂ ਦੇ ਡੰਮੀ ਐਡਮਿਸ਼ਨ ਚੱਲਦੀ ਪਈਆਂ ਉਹਨਾਂ ਦੇ